ਲਓ ਬਾਈ ਮਿੱਤਰੋ, ਲਓ ਅੱਜ ਮੈਂ ਵੀਡੀਓ ਟਾਈਮ ਨਾਲ ਸਟਾਰਟ ਕੀਤੀ ਹੈ, ਪਰ ਫੇਰ ਤੁਸੀਂ ਕਹੋਗੇ ਬਈ ਇਹ ਬਾਹਰ ਖੜ੍ਹ ਕੇ ਵੀਡੀਓ ਸਟਾਰਟ ਕਰਦਾ। ਅੱਜ ਨਜ਼ਾਰਾ ਹੀ ਬੜਾ ਘੈਂਟ ਸੀਗਾ ਬਾਹਰ ਦਾ। ਲਓ ਜੀ, ਸੂਰਜ ਉੱਗ ਰਿਹਾ ਸੀਗਾ ਤੇ ਮੈਂ ਕਿਹਾ ਵੀਡੀਓ ਬਣਾਉਣੀ ਲਾਜ਼ਮੀ ਚਾਹੀਦੀ ਹੈ। ਤੇ ਕਿਆ ਬਾਤ ਆ ਬਾਈ, ਨਜ਼ਾਰਾ ਵੇਖਣ ਵਾਲਾ। ਹੁਣ ਤਾਂ ਬਹੁਤ ਆ ਵੀਡੀਓ ਬਣਾਉਂਦੇ ਬਣਾਉਂਦੇ ਹੀ ਕਿੰਨਾ ਦਿਖਣ ਲੱਗ ਪਿਆ। ਤੇ ਮੈਂ ਕਿਹਾ ਬਾ ਕਮਾਲ ਹੀ ਨਜ਼ਾਰਾ ਸੀ ਬਾਈ, ਦੇਖਣ ਵਾਲਾ ਸੀ। ਲਓ ਬਈ ਮਿੱਤਰੋ, ਸ਼ਕਲ ਤਾਂ ਮੈਂ ਵਿਖਾ ਨਹੀਂ ਸਕਦਾ, ਪਰਨਾ ਮੈਂ ਕੇਰਾਂ ਊਈਂ ਸਿਰ ਤੇ ਵਲੇਟਿਆ ਹੀ ਆ, ਵਿਖਾ ਵੀ ਦਿੰਨਾ। ਕੀ ਹਾਲ ਚਾਲ ਆ ਦੋਸਤੋ? ਸਤਿ ਸ਼੍ਰੀ ਅਕਾਲ ਵੀਰੇ ਸਾਰਿਆਂ ਨੂੰ। ਤੇ ਜੋਤ ਕੱਢਣ ਲੱਗਿਆ ਬੱਚੇ ਜੇ, ਫਿਰ ਪਾਣੀ ਪਾਵਾਂਗੇ ਜਿਹੜੇ ਛੱਡਣੇ ਆ। ਅੱਜ ਕਬੂਤਰੀਆਂ ਤਾਂ ਛੱਡਦੇ ਨਹੀਂ ਗੇ, ਕਿਉਂਕਿ ਅੱਜ ਰਿਹਾਇਸ਼ ਹੀ ਬਾਹਲੀ ਰੱਖੀ ਬੈਠੀਆਂ, ਕੱਲ੍ਹ ਦਾਣੇ ਚੁਗਾ ਤੇ ਇਹਨੇ। ਤੇ ਲਓ ਜੀ, ਇਹਨੂੰ ਛੱਡਦੇ ਆ। ਬੱਚੇ ਕਬੂਤਰ ਕੱਢਣ ਜਾਂਦਾ, ਉਹ ਕੱਢ ਲਿਆ, ਕੱਢ ਲਿਆ, ਕੱਢ ਲਿਆ ਜੀ। ਖੋਲ੍ਹ ਜਿੰਦਾ ਤੇ ਕੱਢ ਕਬੂਤਰ। ਆਹਾ ਯਾਰ, ਆਹਾ ਕਬੂਤਰ ਕਿੱਥੇ ਆ? ਉਹ ਜੀ ਜੋਤ ਕੱਢਣ ਗਿਆ ਕਬੂਤਰ। ਤਿੰਨੇ ਕੱਢ ਲਿਆ, ਚਾਰੇ ਹੀ ਕੱਢ ਲਿਆ। ਉਹ ਜਿਹੜਾ ਕੱਲ੍ਹ ਸਿੱਧਾ ਕਰਕੇ ਬਹਾਇਆ, ਉਹ ਵੀ ਅੱਜ ਛੱਡ ਕੇ ਬਹਾ ਲਾਂਗੇ ਉਹਨੂੰ। ਲਓ ਜੀ ਬਾਈ ਜੀ, ਉਹ ਛੱਡਤਾ ਜਿਹੜਾ ਸਿੱਧਾ ਕਰਕੇ, ਕਿਉਂਕਿ ਭੜਕਾ ਕੇ ਬਹਾਉਣਾ ਪਊਗਾ। ਉਹ ਛੱਡਤਾ ਇਕੱਲਾ, ਉਹਨੂੰ ਬਹਾ ਲਾਂਗੇ ਘੰਟੇ ਕੁ ਦੇ, ਅੱਧੇ ਪੌਣੇ ਘੰਟੇ ਦੇ ਅੰਦਰ ਅੰਦਰ। ਦੋਵੇਂ ਛਤਰੀਆਂ ਲਾਇਆ ਹੀ ਵੱਡੀਆਂ। ਖੜ੍ਹ ਜਾ। ਲਓ ਜੀ, ਦੋ ਆ ਕਬੂਤਰ ਤੇ ਇੱਕ ਆ ਬੱਚਾ। ਛੱਡਣ ਲੱਗਿਆ, ਬੱਚਾ ਨਹੀਂ ਛਤਰੀ ਚੱਸ ਕਰਦਾ, ਬਹਿ ਜਾਂਦਾ ਮਾਰੂਲਾ। ਤਾੜੀ ਨਹੀਂ ਮਾਰੀ ਦੀ ਹੁੰਦੀ, ਤੈਨੂੰ 50 ਵਾਰੀ ਗੱਲ ਸਮਝਾਈ ਆ। ਉਹ ਬਾਏ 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 ਬਹਿ ਗਿਆ ਆਪਣਾ, ਜਿਹੜਾ ਸਿੱਧਾ ਕੀਤਾ ਕਰਨਾ ਛੱਡਿਆ ਸੀ। ਲਓ ਬਈ ਮਿੱਤਰੋ, ਬਹਿ ਗਿਆ ਢਿੱਡ ਜਿਹੇ ਵਾਲਾ ਵੀ, ਦੋ ਹੀ ਰਹਿ ਗਏ। ਹੁਣ ਧੁੱਪਾਂ ਪੈਂਦੀਆਂ ਕਰੜੀਆਂ ਤੇ ਹੁਣ ਠਾਹ ਨੂੰ ਆਉਂਦੇ ਆ। ਆਹ ਥੋੜ੍ਹਾ ਜਿਹਾ ਉਹ ਕਬੂਤਰ ਜਿਹੜਾ ਮਾੜਾ ਜਿਹਾ ਸਿੱਧਾ ਦੂਜੇ ਦਿਨ ਬੈਠਾ ਅੱਜ ਉੱਡ ਕੇ, ਇੱਕ ਉਹ ਆ ਤੇ ਇੱਕ ਹੀ ਫਿਰਦਾ ਮੈਨੂੰ ਲੱਗਦਾ। ਦੋ ਆ ਕਿ ਇੱਕ ਆ? ਦੋ ਆ ਮੈਨੂੰ ਲੱਗਦਾ। ਲਓ ਬਈ ਮਿੱਤਰੋ, ਮੋਟਰ ਦਿੱਤੀ ਹੈ ਚਲਾ, ਇੱਕ ਪਹਿਲਵਾਨ ਆਪਣਾ ਆ ਗਿਆ ਤੇ ਇੱਕ ਉਹ ਕਹੀ ਚੱਕੀ ਆਉਂਦਾ। ਤੇ ਚਲੋ ਆਪਾਂ ਵੱਧਦੇ ਆਉਂਦੇ ਗਾਂਹ ਨੂੰ। ਤੇ ਨਾਲ ਤਾਂ ਅੱਜ ਸਰ੍ਹੋਂ ਨੂੰ ਪਾਣੀ ਲਾ ਦੇਈਏ ਦੂਜਾ, ਤੇ ਨਾਲੇ ਗੰਢੇ ਲਾਉਣ ਵਾਲੇ ਆ, ਸਾਰੀ ਸਬਜ਼ੀ ਲਾਉਣ ਵਾਲੀ ਆ, ਸਾਰਾ ਕੁਝ ਭਰ ਦਿਆਂਗੇ ਅੱਜ ਆਪਾਂ, ਨਾਲੇ ਪੱਠੇ ਲਾ ਦਿਆਂਗੇ। ਤੇ ਦੂਜਾ ਪਹਿਲਵਾਨ ਉਹ ਆ ਗਿਆ ਤੇ ਕਬੂਤਰ ਆਪਣਾ ਇੱਕ ਹੀ ਰਹਿ ਗਿਆ, ਕਿਉਂਕਿ ਨਵੇਂ ਹੀ ਆ ਸਾਰੇ ਕਬੂਤਰੀਆਂ, ਅੱਜ ਛੱਡੀਆਂ ਨਹੀਂ ਗਾ। ਲਓ ਜੀ, ਮੋਟਰ ਚਲਾਤੀ ਆ ਤੇ ਸਰ੍ਹੋਂ ਨੂੰ ਪਾਣੀ ਛੱਡਤਾ ਆਪਾਂ। ਤੇ ਜੋਤ ਇੱਧਰ ਫਿਰਦਾ।
ਤੇ ਕਬੂਤਰ ਆਪਣੇ ਬੈਠੇ ਆ ਛਤਰੀਆਂ ਤੇ ਢਿੱਡ ਲਾਈ, ਇੱਕ ਫਿਰਦਾ। ਨਵੇਂ ਹੀ ਆ ਵੈਸੇ ਤਾਂ, ਉੱਡੇ ਉੱਡੇ ਵੀ ਨਹੀਂ ਤਾਂ ਫਿਰ ਖਸਮਾਂ ਨੂੰ ਖਾਣ, ਫਿਰ ਕਾਹਨੂੰ ਵੇਖਾਂਗੇ ਕੀ ਬਣਨਾ। ਕੇਰਾਂ ਤਾਂ ਬੈਠੇ ਆ ਛਤਰੀਆਂ ਤੇ ਢਿੱਡ ਲਾਈ। ਲਓ ਜੀ, ਪੱਠਿਆਂ ਨੂੰ ਛੱਡਤਾ, ਸਬਜ਼ੀ ਭਾਜੀ ਲਾਤੀ, ਸਰੋਂ ਦੂਰੀ ਯਾਰ ਫੇਰ ਲਾਤੀ। ਤੇ ਬਸ ਉਹ ਪਰਲੇ ਪਾਸੇ ਰੌਣੀ ਕਰ ਦਿਆਂਗੇ ਮੱਕ ਦੀ ਤੇ ਮੱਕ ਬੀਜ ਦਿਆਂਗੇ। ਤੇ ਆਹ ਗੰਡੇ ਗੁੰਡੇ ਲਾ ਤੇ ਹੁਣ ਵੱਤਰ ਆ ਗਏ, ਉਹਨਾਂ ਨੂੰ ਗੁੱਡ ਗੁੱਡ ਕੇ ਤੇ ਸਰੋਂ ਵੀ ਲਾਤੀ ਆ, ਛੋਲੇ ਵੀ ਲਾਤੇ, ਸਾਰਾ ਕੁਝ ਲਾਤਾ। ਬੋਹੜ ਵਿਚਾਰਾ ਉਹ ਫਿਰਦਾ। ਤੇ ਦੋ ਕਬੂਤਰ ਆਪਣੇ ਤਾਂ ਖੜੇ ਆ, ਉਹ ਪਤਾ ਨਹੀਂ ਕਿਹਦਾ ਬੈਠਾ, ਉਹ ਬੈਠਾ ਸ਼ਟਰ ਤੇ, ਆਹ ਬੈਠਾ, ਆਹ ਬੈਠਾ, ਪਤਾ ਨਹੀਂ ਕਿਹਦਾ ਇਹ। ਲਓ ਜੀ, ਬਰੜੇ ਨੂੰ ਵੀ ਕਰਤਾ ਛਾਵੇਂ, ਧੁੱਪ ਲਵਾਉਂਦੇ ਸੀਗੇ। ਤੇ ਉਹ ਦੂਜੇ ਵੀ ਆ ਗਏ ਬਹਿਣ, ਆ ਫਿਰਦੇ ਆ। ਆ ਵੀ ਆ ਗਿਆ ਟੂਸੇ ਬਗਲ ਵਾਲਾ, ਦੂਜੇ ਨੇ ਵੇਹਣੇ ਬਦਾਮ ਚੁਗ ਲਏ ਕਿ ਨਹੀਂ ਚੁਗੇ। ਅੱਜ ਦੋ ਕਬੂਤਰ ਕੱਢੇ ਆ ਨਵਾਂ ਹੀ, ਉਹਨਾਂ 'ਚ ਸਿਲੈਕਟ ਕਰਾਂਗੇ ਵੀ ਜਿਹੜਾ ਸਹੀ ਉੱਡਿਆ ਬਾਜੀ ਨੂੰ, ਮੜਾਕ ਵਾਲੀ ਨੂੰ ਬਦਾਮ ਚ ਦੇਈ ਜਾਂਦੇ ਆ। ਆ ਟੂਸੇ ਬਗਲ ਵਾਲਾ ਆ ਗਿਆ। ਲਓ ਜੀ, ਲਓ ਬਾਈ ਜੀ, ਇਹਨੂੰ ਰੱਖਤਾ ਪਾਣੀ, ਛਾਵੇਂ ਕਰਤਾ ਜੀ। ਘੰਟਾ ਸਾਰਾ ਹੋ ਗਿਆ ਛਾਵੇਂ ਕੀਤੇ ਨੂੰ ਤੇ ਪਾਣੀ ਰੱਖਤਾ ਤੇ ਉੱਤੇ ਇੱਕ ਨੂੰ ਡੋਰ ਲੱਗੀ ਆ, ਉਹ ਲਾਹ ਲਿਆਈਏ ਆਪਾਂ। ਬੱਚੇ ਜੇ ਨਾ ਉੱਡੇ ਤਾਂ ਟਿਕਾ ਕੇ ਜੇ ਵੇਖਾਂਗੇ। ਲਓ ਬਾਈ ਮਿੱਤਰੋ, ਦੋ ਕਬੂਤਰ ਤਾਂ ਆਹ, ਤੀਜਾ ਮੇਰੇ ਹੱਥ 'ਚ ਆ ਬਰੜਾ। ਇਹਨਾਂ ਨੂੰ ਚਾਰਾਂ ਨੂੰ, ਇਹ ਬਦਾਮ ਨਹੀਂ ਚੁਗਦੇ ਤੇ ਅੱਜ ਇਹਨਾਂ ਨੂੰ ਰੱਖਾਂਗੇ ਭੁੱਖੇ। ਤੇ ਬਸ ਫਿਰ ਕੱਲ੍ਹ ਨੂੰ ਚੁਗਣ ਲੱਗ ਪੈਣਗੇ। ਕਬੂਤਰਾਂ ਨੂੰ ਬਦਾਮ ਪਾ ਜਾਂਦੇ, ਉਹ ਤੁਹਾਨੂੰ ਮੈਂ ਦਿਖਾ ਦਿੰਦਾ। ਲਓ ਬਾਈ ਜੀ, ਚੀਨੀ ਵੀ ਚੁਗੀ ਜਾਂਦੀ ਹੈ ਤੇ ਥੱਲੇ ਦੂਜੀ ਵੀ ਚੁਗੀ ਜਾਂਦੀ ਹੈ। ਇਹ ਦੋਵੇਂ ਚੁਗੀ ਜਾਂਦੀਆਂ। ਤੇ ਜਿਹੜੇ ਆਪਣੇ ਦੂਜੇ ਕਬੂਤਰ ਆ ਬਾਈ, ਉਹ ਬਦਾਮ ਚੁਗਦੇ ਨਹੀਂ, ਉਹ ਪਤਾ ਨਹੀਂ ਕੀ ਗੱਲ ਆ। ਤੇ ਉਹਨਾਂ ਨੂੰ ਫਿਰ ਅੱਜ ਦਾ ਦਿਨ ਭੁੱਖੇ ਰੱਖ ਕੇ ਤੇ ਕੱਲ੍ਹ ਨੂੰ ਪਾ ਦਿਆਂਗੇ। ਕੱਲ੍ਹ ਨੂੰ ਤਾਂ ਚੁਗਣਗੇ ਚੁਗਣਗੇ। ਆਹ ਤਿੰਨੇ ਕਬੂਤਰ ਆ, ਇਹਨਾਂ ਤਿੰਨਾਂ ਨੂੰ ਤੇ ਉਹ ਥੱਲੜਲਾ ਤਾਂ ਹਜੇ ਨਹੀਂ। ਆ ਚਾਰਾਂ ਨੂੰ, ਪੰਜ ਕਬੂਤਰ ਬਦਾਮ ਪੰਜਾਂ ਨੂੰ ਪਾਇਆ ਕਰਾਂਗੇ। ਪਿਆ ਰਹਿਣ ਦੇ ਆ ਵੀ ਛਾਵੇਂ। ਲਓ ਜੀ, ਚਾਰ ਕਬੂਤਰ ਰਹਿ ਗਏ ਤਾੜਨ ਵਾਲੇ ਤੇ ਪੱਠਾ ਨੀਰਾ ਪਾਈਏ। ਰਿਸ਼ਤੇਦਾਰ ਆ ਗਏ ਸੀ, ਰਿਸ਼ਤੇਦਾਰਾਂ ਕੋਲੇ ਬਹਿ ਗਏ। ਤੇ ਇਹਨਾਂ ਨੂੰ ਰੱਖਣਾ ਭੁੱਖੇ, ਦਾਣਾ ਪਾਣੀ ਪਾ ਤਾ। ਕਬੂਤਰੀਆਂ ਵੀ ਛੱਡਣ ਵਾਲੀਆਂ ਖੁੱਡੇ 'ਚ, ਬਦਾਮ ਚੁਗ ਲਏ ਉਹਨਾਂ ਨੇ।
ਤੇ ਪਾਣੀ ਧਾਣੀ ਉਹਨਾਂ ਨੂੰ ਰੱਖਤਾ ਸੀਗਾ ਤੇ ਇਹਨਾਂ ਨੂੰ ਲੱਗ ਗਏ। ਹੁਣ ਆਪਾਂ ਜੇ ਤੜ ਗਏ ਤਾਂ ਪਹਿਲਾਂ ਮੈਂ ਦਾਣੇ ਕੱਢਦਾ ਬਾਹਰ ਜਿਨ੍ਹਾਂ ਦੇ ਕੱਢਣੇ ਆ, ਫਿਰ ਉਸ ਤੋਂ ਬਾਅਦ ਕਬੂਤਰੀਆਂ ਛੱਡ ਕੇ ਤੇ ਫੇਰ ਵੇਹਨੇ ਆ। ਤੇ ਅੱਜ ਆਪਾਂ ਚਾਰ ਹੋਰ ਨਵੇਂ ਕਬੂਤਰ ਕੱਢੇ ਆ, ਬਦਾਮ ਵੀ ਉਹਨਾਂ ਨੂੰ ਭੁੱਖੇ ਰੱਖਦੇ ਆ ਅੱਜ, ਫਿਰ ਕੱਲ੍ਹ ਨੂੰ ਬਦਾਮ ਚੁਗਾਵਾਂਗੇ। ਲਓ ਜੀ, ਪੱਠਾ ਨੀਰਾ ਪਾ ਤਾ ਤੇ ਆਪਾਂ ਕਬੂਤਰ ਵੀ ਕਰਤੇ ਥਾਂ ਟਿਕਾਣੇ, ਜਾਲ ਕਰਤਾ ਵਿਹਲਾ ਤੇ ਕਬੂਤਰ ਛੱਡਤੇ ਖੁੱਡੇ 'ਚ, ਕਿਉਂਕਿ ਕਬੂਤਰਾਂ ਨੂੰ ਤਿੰਨਾਂ ਨੂੰ ਬਦਾਮ ਦੇਣੇ ਆ। ਇਹਨਾਂ 'ਚ ਕੋਈ ਵੀ ਨਹੀਂ ਚੁਗਦਾ ਹੈਗਾ। ਤੇ ਜਿਹੜੇ ਮਾੜਾ ਮੋਟਾ ਖਿੱਲਰੇ ਖੁੱਲਰੇ ਆ, ਉਹਨਾਂ ਨੂੰ ਮੂੰਹ ਮਾਰਨਗੇ। ਤੇ ਕਬੂਤਰੀਆਂ ਤਾਂ ਚੁਗਦੀਆਂ ਆ, ਕਬੂਤਰੀ ਇਕੱਲੇ ਬਦਾਮਾਂ ਦੇ। ਕਬੂਤਰੀਆਂ ਕੱਲ੍ਹ ਨੂੰ ਛੱਡਣਗੀਆਂ ਤੇ ਕੱਲ੍ਹ ਨੂੰ ਬਾਈ ਬਜ਼ੁਰਗ ਬਿਮਾਰ ਆਪਣਾ ਦਾਦਾ ਮੇਰਾ ਨਾਲ ਦੇ ਘਰ ਵਾਲਾ, ਤੇ ਇਹਨਾਂ ਦਾ ਪਤਾ ਲੈਣ ਜਾਣਾ ਕੱਲ੍ਹ ਨੂੰ ਬਠਿੰਡੇ। ਕੱਲ੍ਹ ਨੂੰ ਹੋ ਸਕਦਾ vlog ਵੀ ਨਾ ਬਣੇ, ਕੋਸ਼ਿਸ਼ ਕਰਾਂਗੇ ਬਣਾਉਣ ਦੀ, ਨਹੀਂ ਆ ਕੇ ਬਣਾ ਲਾਂਗੇ। ਤੇ ਆਹ ਕਬੂਤਰੀਆਂ ਇਹਨਾਂ 'ਚ ਜਿਹੜੀ ਇੱਕ ਅੱਧੀ ਪੱਟਣ ਵਾਲੀ ਪੱਟ ਦਿਆਂਗੇ, ਇੱਕ ਇੱਕ ਰਹਿੰਦਾ ਇਹਨਾਂ ਦਾ ਖਿੱਚ ਦਿੰਨੇ ਆ ਬਸ। ਲਓ ਜੀ, ਲਓ ਬਈ ਮਿੱਤਰੋ, ਨਹਾ ਧੋ ਲਏ ਆ ਤੇ ਹੁਣ ਆਪਾਂ ਚੱਲੇ ਆਂ ਖੇਤ, ਕਣਕ ਨੂੰ ਗੇੜਾ ਮਾਰ ਕੇ ਫਿਰ ਆਪਾਂ ਕਰਾਵਾਂਗੇ ਸਪਰੇਅ। ਤੇ ਜਿਹੜਾ ਇੱਥੇ ਆਪਣੇ ਵੱਲ ਦੀ ਕੋਠੀ ਤੇ ਕਬੂਤਰ ਜਿਹਾ ਬੈਠਾ ਸੀਗਾ ਤੇ ਉਹ ਦਿਸਿਆ ਨਹੀਂ, ਉੱਡ ਉੱਡ ਗਿਆ ਹੋਣੀ ਤਾਂ ਇੱਥੇ ਬੈਠਾ ਸੀਗਾ। ਤੇ ਸ਼ੋਰ ਆ ਵੀ ਮੇਰੇ ਨਾਲ ਚੱਲੂਗਾ। ਲਓ ਬਈ ਮਿੱਤਰੋ, ਆ ਗਏ ਆ ਖੇਤ ਤੇ ਮਾਲਕ ਦੀ ਮਿਹਰ ਨਾਲ ਕਣਕ ਵਧੀਆ ਠੀਕ ਹੈ। ਤੇ ਸਪਰੇਅ ਤਾਂ ਕਰਨੀ ਕਰਨੀ ਆ। ਤੇ ਤੇਲਾ ਹੈਗਾ ਵੀ ਆ ਤਾਂ ਮਾੜਾ ਮੋਟਾ ਮਾਰਨੀ ਪਊਗੀ। ਤੇ ਜਵਾਕ ਵੀ ਮਗਰ ਹੀ ਖੜੇ ਆਏ। ਤੇ ਕਣਕ ਠੀਕ ਆ, ਸਪਰੇਅ ਕਰਾ ਦਿੰਨੇ ਆ, ਕੱਲ੍ਹ ਨੂੰ ਕਰਾ ਦਈਏ, ਪਰਸੋਂ ਕਰਾ ਦਈਏ। ਲਓ ਵੀ ਮਿੱਤਰੋ, ਸ਼ੈਂਪੀ ਖੁੱਲ੍ਹ ਗਈ ਸੀਗੀ। ਆ ਖੇਤ ਖੂਤ ਜਾ ਕੇ ਆਪੇ ਪਤਾ ਨਹੀਂ ਕਿੱਧਰੋਂ ਆਈ ਹੈ, ਖੁੱਲ੍ਹ ਜਾਂਦੀ ਹੈ ਵੀ ਜੱਬ ਹੀ ਹੈ ਇਹਦਾ, ਸੰਗਲੀ ਲੋਟ ਕਰਨ ਵਾਲੀ ਆ, ਉਹ ਗਈ ਅੰਦਰ। ਤੇ ਮੰਮੀ ਕਹਿੰਦੀ ਕੁੱਤੀ ਭਾਲਦੀ ਫਿਰਦੀ ਸ਼ੈਂਪੀ ਨੂੰ ਕਿ ਕੁੱਤੀ ਪਤਾ ਨਹੀਂ ਕਿੱਧਰ ਗਈ। ਮੈਂ ਲਿਆਇਆ ਸੱਦ ਕੇ ਹੁਣ। ਸ਼ੈਂਪੀ, ਸ਼ੈਂਪੀ, ਕੁਰ, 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 ਅੰਦਰ ਵੜ ਗਈ, ਉਹਨੂੰ ਪਤਾ ਬਈ ਹੁਣ ਮੈਨੂੰ ਬੰਨਣਗੇ। ਲਓ ਬਈ ਮਿੱਤਰੋ, ਬੰਨ੍ਹਤੀ ਆ। ਹੁਣ ਆਪਾਂ ਚੱਲਦੇ ਹਾਂ ਡਾਕਟਰ ਦੇ। ਮੇਰਾ ਗਲਾ ਬਾਹਲਾ ਖਰਾਬ ਹੋਇਆ ਪਿਆ, ਪਤਾ ਨਹੀਂ ਕੀ ਪ੍ਰੋਬਲਮ, ਥਾਇਰਾਇਡ ਕਰਕੇ ਨਾ ਮੈਨੂੰ ਗੋਲੀ ਲੱਗੀ ਹੈ 50 mg, ਉਹ ਮੈਂ ਲੈਣੋਂ ਹਟ ਗਿਆ। ਤੇ ਚਲੋ ਆਪਾਂ ਹੁਣ ਇੱਧਰਲੀ ਗਲੀ ਚੱਲਦੇ ਆਂ ਤੇ ਫਿਰ ਦੇਖਦੇ ਆਂ। ਲਓ ਜੀ, ਉਹ ਸਾਹਮਣੇ ਘਰਾਂ ਦੇ ਪ੍ਰਧਾਨ ਦੇ ਖੁੱਲ੍ਹਿਆ ਅਖੰਡ ਪਾਠ ਤੇ ਸਿਰ ਦੁਖੀ ਜਾਂਦਾ ਸੀ, ਪਰਨਾ ਮੈਂ ਤਾਂਹ ਚੱਕ ਲਿਆ ਤੇ ਇੱਕ ਮੇਰਾ ਗਲਾ ਖਰਾਬ ਹੋਇਆ ਪਿਆ ਤੇ ਪੱਠੇ ਵੇਖੀਏ, ਮੈਨੂੰ ਲੱਗਦਾ ਜ਼ਿਆਦਾ ਹੀ ਭਰ ਕੇ ਲੱਗ ਗਏ।
ਪੱਠਿਆਂ 'ਚ ਪਾਣੀ ਲੱਗ ਗਿਆ ਜ਼ਿਆਦਾ ਹੀ ਭਰ ਕੇ ਥੋੜ੍ਹਾ, ਵੈਸੇ ਊਂ ਤਾਂ ਕੋਈ ਚੱਕਰ ਨਹੀਂ, ਵੱਤਰ ਆ ਹੀ ਜਾਊਗਾ। ਤੇ ਜਨਸੰਖਿਆ ਮੇਰੇ ਮਗਰ ਹੀ ਫਿਰਦੀ ਆ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਮੇਰਾ ਵੀਰ ਭੁੱਲ ਚੁੱਕ ਦੀ ਖਿਮਾ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੜ ਗਿਆ।